ਮੇਗਾ ਸਾਰੀਆਂ ਪਾ ਦਈਏ ਵਿਚਾਲ ਨੂੰ ਸਾਰੀਆਂ ਵੀਡੀਓ ਪਾਈਆਂ ਸਮੈ ਸਾਰੀਆਂ ਪਾ ਦਈਆਂ अच्छा अच्छा ये तो जवानी ਕਰਦੇ ਮੁੰਡੇ ਆਹ ਸਾਰੀਆਂ ਪਾਈਆਂ ਨੂੰ ਪਾਈਆਂ ਹਾਂ ਚੰਗ ਵਧੀਆ ਕੀਤਾ ਇਹਨਾਂ ਲਗਾ ਰਿਹਾ ਮੈਂ ਨਾ ਬਰਾ ਦੇ ਦੋ ਘੰਟੇ ਮਾਰਦਾ ਸਿੱਧਾ ਸਾਦਾ ਇੱਕ ਆਮ ਜਿਹਾ ਬੰਦਾ ਹੈ ਮਿਹਨਤ ਮਜ਼ਦੂਰੀ ਕਰਕੇ ਟੋਕ ਕੇ ਚੰਗਿਆ ਕਰਦਾ ਸੀਗਾ ਟੋਕਿਆਂ ਦਾ ਕੰਮ ਤੇਰਾ ਬਕ ਨੇ ਪਿੰਡ ਤਾ ਨਹੀਂ ਸੀ ਬਕ ਨੇ ਤੋ ਲੈ ਕੇ ਸਰਾਈ ਅਮਾਨਤ ਖਾਨ ਤੱਕ ਦਸੰਗ ਜੀ ਸਾਧ ਸੰਗਤ ਜੀ ਕਿਲੇ ਨੂੰ ਕੇਰਾ ਪਾਇਆ 9 ਮਹੀਨੇ ਕਿਲੇ ਨੂੰ ਕੇਰਾ ਪਾਇਆ 9 ਮਹੀਨੇ ਉਹ ਮੁਸਲਮਾਨ ਕਹਿੰਦੇ ਹੀ ਗੁਰੂ ਸਾਹਿਬ ਜੀ ਤੁਸੀਂ ਇਕੱਲਾ ਛੱਡ ਦਿਓ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ ਤੂ ਫੁਈਏ ਕਿਲਾ ਛੱਡ ਦਿਓ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ ਤੇ ਫਿਰ ਮੁਸਲਮਾਨਾਂ ਨੇ ਪਹਾੜੀ ਰਾਜਾ ਨੇ ਕਚਾਲ ਚੱਲੀ ਹਾਥੀ ਨੂੰ ਸ਼ਰਾਬ ਪਿਆਈ ਤੇ ਮਸਤ ਕੀਤਾ ਗਿਆ ਹਾਥੀ ਨੂੰ ਸ਼ਰਾਬ ਪਿਆਈ ਤੇ ਮਸਤ ਕੀਤਾ ਗਿਆ ਉਹ ਫਟਦੇ ਹਾਥੀ ਜਾਏਗਾ ਤੇ ਕਿਲੇ ਦਾ ਦਰਵਾਜ਼ਾ ਤੋੜ ਕੇ ਸਾਡੇ ਮਰਦਾ ਜਾਏਗਾ ਫਿਰ ਫੁਈਏ ਰਾਏ ਸਿੰਘਾਂ ਨੇ ਦਫਾ ਮਹਾਰਾਜ ਜੀ ਜਾਲਮਣ ਨੇ ਨਵੀਂ ਚਾਲ ਚੱਲੀ ਹੈ ਕਿਲੇ ਦਾ ਦਰਵਾਜ਼ਾ ਭੰਨਣ ਦੀ ਹਾਥੀ ਭੇਜਣ ਉਹਨਾਂ ਨੇ ਕਿ ਅੱਛਾ ਜੇ ਹਾਥੀ ਪੇੜਣਾ ਤਾਂ ਆਪਣਾ ਅਸੀਂ ਕਿੱਥੇ ਆ ਉਹਨਾਂ ਕਹੇ ਮਹਾਰਾਜ ਜੀ ਤੁਹਾਡਾ ਘਰ ਆਤੀ ਉਹਨਾਂ ਕਹੇ ਦੁਨੀ ਚੰਦ ਬੁਲਾਓ ਦੁਨੀ ਚੰਦ ਨੂੰ ਬੁਲਾਇਆ ਦੁਨੀ ਚੰਦ ਉਹ ਵਜਿੰਦਾ 7:00 ਵਜੇ ਸੀ ਜੋ ਹੱਥ ਚੜਾ ਸਭ ਕੁਝ ਸਕ ਜਾਣਾ ਹਰ ਕਿਸ ਨੂੰ ਕਹਿੰਦਾ ਸੀ ਕੁਲਨਾ ਵੇਰ ਨਾਲ ਲੜਨਾ ਮਰ ਨਾਲ ਹਰ ਕਿਸ ਨੂੰ ਕਹਿੰਦੇ ਗੁਰੂ ਸਾਹਿਬ ਨੇ ਕਿਹਾ ਉਹ ਦੁਨੀ ਚੰਦ ਦਾ ਗਾਲ ਹਾਥੀ ਆਏਗਾ ਤੇ ਤੂੰ ਹੋਂਦਾ ਮੁਕਾਬਲਾ ਕਰਨਾ ਹੈ ਗਾਲ ਹਾਥੀ ਆਏਗਾ ਤੇ ਤੂੰ ਹੋਂਦਾ ਮੁਕਾਬਲਾ ਕਰਨਾ ਹੈ ਉਹਨੇ ਕਿ ਮਹਾਰਾਜ ਜੀ ਮੈਂ ਹਾਥੀ ਦਾ ਮੁਕਾਬਲਾ ਕਰਨਾ ਉਹਨੇ ਕਿ ਮਹਾਰਾਜ ਜੀ ਮੈਂ ਇਹ ਹਾਥੀ ਦਾ ਮੁਕਾਬਲਾ ਕਰ ਸਕਦਾ ਕਿੱਥੇ ਆਤੀ ਕਿੱਥੇ ਮੇਰਾ ਸਰੀਰ ਮੈਂ ਨਹੀਂ ਕਰ ਸਕਦਾ ਹਾਥੀ ਨਾਲ ਮੁਕਾਬਲਾ ਨੇ ਸਾਰੇ ਸਿੰਘਾਂ ਨੇ ਆ ਕੇ ਉਹ ਦੁਲੀ ਚੰਦਾ ਡਰਨਾ ਕਿਰਪਾ ਦੇ ਕਲਗੀ ਤਰਨੇ ਕਰਨੀ ਹੈ ਥਾਪੜਾਂ ਨੇ ਮਾਰਨ ਦੇ ਕੇ ਤੋਰ ਤੂੰ ਇੱਕ ਭਰਾਈ ਜਾਣਾ ਫਿਰ ਡਰਦਾ ਮਾਰਾ ਫਤਿਹ ਕਾ ਕਿ ਬਾਪੂ ਸਾਹਿਬ ਤੇ ਆਪਣੇ ਨਾਲ ਦੇ ਸਿੰਘਾਂ ਨੂੰ ਕਹਿੰਦਾ ਉਹ ਮਰੀ ਜਾਣ ਵਿੱਚ ਜਾ ਕੇ ਮਾਰਾ ਜ ਨੂੰ ਕੋ ਮੈਂ ਹਥੀਰੋਂ ਮੁਕਾਬਲਾ ਕਿੱਥੇ ਕਰ ਲਾਂਗਾ ਜਦੋਂ ਕੋਈ ਸਿੰਘ ਨਹੀਂ ਬੰਦਿਆ ਕੋਈ ਚਾਰਣ ਚੱਲਿਆ ਜਾਂਦਾ ਰਾਤ ਨੂੰ ਮਾਰਿ ਕਿਲੇ ਤੋਂ ਸ਼ਾਲ ਤੇ ਜੜ ਪੰਜ ਸਤ ਮੁੰਦੇ ਨਾ ਲੱਗੇ ਚਲਾ ਗਿਆ ਕਲਗੀ ਤਰ ਬਾਸ਼ਾ ਫੇਰ ਹੋਈ ਦਿਨ ਚਲਿਆ ਬੇਗਲ ਵੱਜਿਆ ਉਹ ਬਗੇ ਮਹਾਰਾਜ ਜੀ ਜਾਲੂ ਮਾਥੀ ਭੇਜਣੇ ਉਹਨਾਂ ਕਹਿੰਦਾ ਸਾਡਾ ਹਾਥੀ ਥੁੜੀ ਚੱਦ ਕਿੱਥੇ ਆ ਉਹਨਾਂ ਕਹਿੰਦਾ ਮਹਾਰਾਜ ਜੀ ਤੁਹਾਡਾ ਹਾਥੀ ਤਾਂ ਭੱਜ ਗਿਆ ਰਾਤ ਦਾ ਉਹਨਾਂ ਇਹ ਤੁਹਾਡਾ ਹਾਥੀ ਕਿੱਥੇ ਉਹ ਤਾਂ ਚਲੇ ਆ ਗਿਆ ਉਹਨਾਂ ਕਹਿੰਦਾ ਅੱਛਾ ਚਲੇ ਗਏ ਕੋਈ ਗੱਲ ਨਹੀਂ ਹਾਥੀ ਤਾਂ ਮੇ ਕਰਕੇ ਬਲਵਾਨ ਹੁੰਦਾ ਪਰ ਸ਼ਰੀਰ ਕਰਕੇ ਤਕੜਾ ਹੁੰਦਾ ਪਰ ਜੰਗਲ ਦਾ ਰਾਜਾ ਤੇ ਸ਼ੇਰ ਹੁੰਦਾ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ ਜੰਗਲ ਦਾ ਰਾਜਾ ਤਾਂ ਸ਼ੇਰ ਹੁੰਦਾ ਪਰ ਹੁਣ ਹਾਥੀ ਦਾ ਮੁਕਾਬਲਾ ਸ਼ੇਰ ਕਰੇਗਾ ਉੱਥੇ ਕੋਈ ਸਿੰਘ ਫਾਰੇ ਉੱਠਾ ਲੈ ਮਾਰਨ ਉੱਥੇ ਕੋਈ ਸਿੰਘ ਕਰੇ ਹਾਥੀ ਨਾਲ ਮੁਕਾਬਲਾ ਫਿਰ ਗਲੇ ਚ ਪੱਲਾ ਪਾਇਆ ਫਿਰ ਉੱਥੇ ਬਾਬਾ ਬਚਿੱਤਰ ਸਿੰਘ ਉਹਨਾਂ ਨੇ ਕਿ ਮਹਾਰਾਜੀ ਮੈਂ ਕਰਾਂ ਹਾਥੀ ਨਾਲ ਮੁਕਾਬਲਾ ਉਹਨਾਂ ਨੇ ਕਿ ਤੂੰ ਕਰੇਗਾ ਹਾਥੀ ਨਾਲ ਮੁਕਾਬਲਾ ਕਿੱਥੇ ਦੀ ਕਿੱਥੇ ਤੇਰਾ ਸੀ ਸਾਡੀ ਜਾਨ ਨੂੰ ਵੀ ਖਤਰਾ ਆਏਗਾ ਬੈੜਾ ਟੱਕ ਕੇ ਹੋਰ ਸਿੰਘ ਥੋੜੇ ਨੇ ਉਹ ਕਹੇ ਨਹੀਂ ਨਹੀਂ ਇਹ ਗੱਲ ਨਹੀਂ ਹੈ ਮੈਂ ਕਰਾਂਗਾ ਥੀ ਉਹ ਮੁਕਾਬਲਾ ਪਰ ਗੁਰੂ ਸਾਹਿਬ ਜੀ ਮੇਰੀ ਇੱਕ ਸ਼ਰਤ ਤੇ ਉਹਨਾਂ ਕਿ 10 ਕੀ ਸ਼ਰਤ ਤੇ ਉਹਨਾਂ ਨੇ ਮਹਾਰਾਜ ਜੀ ਮੇਰੀ ਇੱਕ ਸ਼ਰਤ ਉਹਨਾਂ ਪੁੱਛਦੇ ਨਾ ਗੁਰੂ ਸਾਹਿਬ ਜੀ ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਾਂ ਆਪਰਾ ਦੇਖ ਤੋੜਿਓ ਤੈਵਨ ਇੱਕ ਕੀ ਐਵੇਂ 10 ਹਜ਼ਾਰ ਮੈਂ ਦਫਾ ਮੁਕਾਬਲਾ ਕਰਨ ਲੱਗ ਕੋਈ ਪਰਵਾਹ ਹੀ ਨਹੀਂ ਜੇ ਤੁਹਾਡਾ ਉਸਰ ਤੇ ਹੱਥ ਤੈਵਨ ਇੱਕ ਕੀ ਐਵੇਂ 10 ਹਜ਼ਾਰ ਮੈਂ ਦਫਾ ਮੁਕਾਬਲਾ ਕਰਨ ਲੱਗ ਕੋਈ ਪਰਵਾਹ ਹੀ ਨਹੀਂ ਫਿਰ ਗੁਰੂ ਸਾਹਿਬ ਨੇ ਦਿੱਤਾ ਥਾਪੜ ਤੇ ਵੈਗਰੂ ਵੈਗਰੂ ਕਰਦਾ ਗਿਆ ਅੱਗੇ ਹਾਥੀ ਆ ਰਿਆ ਸੀ ਭਾਈ ਚਿੱਤਰ ਸਿੰਘ ਨੇ ਕੋਲੇ ਤੇ ਪੋਟ ਐ ਹਾਥੀ ਦਾ ਮੁੱਠੇ ਟੱਕਾ ਕੇ ਨਾ ਉਹ ਖੱਚ ਕੇ ਨਾਗੜੀ ਮਾਰੀ ਹਾਥੀ ਦੇ ਮੁੱਠੇ ਤੇ ਜਾ ਕੇ ਵੱਜੀ ਤੇ ਫੱਤ ਦੀ ਫੱਟ ਢਾਲਾ ਮੋੜ ਗਈ ਤੋੜ ਗਈ ਤੇ ਹਾਥੀ ਪਿੱਛੇ ਮੋੜ ਗਿਆ ਆਪਣੀ ਫੌਜ ਨੂੰ ਚਲਦਾ ਗਿਆ ਆਪਣੀ ਫੌਜਾਂ ਨੂੰ ਫਿਰ 575 ਫੇਰ ਜਗਾਰੇ ਲਗਾਉਂਦਾ ਹੈ ਵਾਪਸ ਆ ਰਿਹਾ ਸੀ ਕਲਗੀਧਰ ਪਾਸ਼ਾ ਦੇਖ ਵੀ ਰਹੀ ਸੀ ਕਲਗੀਧਰ ਪਾਸ਼ਾ ਦੇਖ ਰਹੀ ਸੀ ਉਹਨਾਂ ਨੇ ਕਿਹਾ ਵੀ ਤੂੰ ਮੁੜ ਵੀ ਆਇਆ ਉਹਨਾਂ ਕੱਲ ਇਹ ਕਿਹੜੀ ਵੱਡੀ ਗੱਲ ਵੀ ਤਾਂ ਆਪਣੇ ਮਰਨ ਦੇ ਇੱਡਾ ਦਿੱਤਾ ਸੀ ਮਿੰਟਾ ਜੀ ਸਾਫ਼ ਕਰਦਾ ਫਰਾ